ਸਰ, ਜਿਹੜੀ ਟ੍ਰੈਫਿਕ ਪੁਲਿਸ ਵੱਲੋਂ ਸਪੈਸ਼ਲ ਡਰਾਈਵ ਕੀਤੀ ਜਾ ਰਹੀ ਹੈ, ਉਹ ਕੀ ਹੈ ਸਰ, ਉਹ ਕਿੰਨੀ ਦੇਰ ਇਹ ਚੱਲੇਗੀ ਜੀ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਆਉਣ ਵਾਲੇ 1-2 ਮਹੀਨਿਆਂ ਦੇ ਵਿੱਚ ਜੋ ਫੈਸਟੀਵਲ ਸੀਜ਼ਨ ਆ ਰਿਹਾ ਵਾ, ਜਿਵੇਂ ਕਿ ਦੀਵਾਲੀ, ਦੁਸ਼ਹਿਰਾ ਦੇ ਆਸ-ਪਾਸ ਲੋਕਾਂ ਦਾ ਦੁਕਾਨਾਂ ਦੇ ਉੱਪਰੋਂ ਗੋਲਡ ਲੈਣਾ, ਕੈਸ਼ ਕੈਰੀ ਕਰਨਾ, ਸੋ ਸਾਰਾ ਬਿਜ਼ਨਸ ਲੋਕਾਂ ਦਾ ਬਾਹਰ ਗਿਣਤੀ ਦੇ ਵਿੱਚ ਆਉਣਾ ਜਾਣਾ ਵੱਧ ਜਾਂਦਾ ਵਾ, ਜਿਸ ਕਰਕੇ ਇਸ ਦੌਰਾਨ ਲੁੱਟਾਂ ਖੋਹਾਂ, ਇਹੋ ਜਿਹੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਵਾ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇੰਚਾਰਜ ਟ੍ਰੈਫਿਕ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਪੂਰੇ ਇੱਕ ਹਫ਼ਤੇ ਲਈ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਹੈ, ਜਿਸ ਡਰਾਈਵ ਦੇ ਤਹਿਤ ਜਿੰਨੇ ਵੀ ਟੂ ਵੀਲਰਸ ਨੇ, ਕਿਉਂਕਿ ਜੋ ਅਮੂਮਨ ਅਸੀਂ ਆਪਣਾ ਕ੍ਰਾਈਮ ਗ੍ਰਾਫ ਜਦੋਂ ਸਟੱਡੀ ਕਰਦੇ ਹਾਂ ਤਾਂ 90% ਜੋ ਖੋਹਾਂ ਨੇ, ਚੋਰੀਆਂ ਨੇ ਜਾਂ ਲੁੱਟਦੇ ਨੇ, ਕੋਈ ਦੁਕਾਨ ਲੁੱਟਦੇ ਨੇ, ਉਹ ਟੂ ਵੀਲਰ ਹੀ ਯੂਜ਼ ਕੀਤਾ ਜਾਂਦਾ ਵਾ। ਸੋ ਅਸੀਂ ਜਿੰਨੇ ਵੀ ਟੂ ਵੀਲਰ ਜਿਹੜੇ ਵਿਦਆਊਟ ਨੰਬਰ ਪਲੇਟ ਨੇ ਜਾਂ ਨੰਬਰ ਪਲੇਟ, ਸਿਕਿਉਰਿਟੀ ਨੰਬਰ plate ਨਹੀਂ ਲਗਾਈ ਹੋਈ, ਜਾਂ ਉਹਨਾਂ ਨੇ ਮੂੰਹ ਬੰਨਿਆ ਹੋਇਆ ਵਾ, ਜਾਂ ਉਹਨਾਂ ਨੇ ਨੰਬਰ ਪਲੇਟ ਦੇ ਉੱਪਰ ਕਿਸੇ ਵੀ ਤਰੀਕੇ ਨਾਲ ਕੋਈ ਮਿੱਟੀ ਜਾਂ ਕੋਈ ਹੋਰ ਕਾਲਖ ਮਲੀ ਹੋਈ ਹੈ ਜਿਸ ਨਾਲ ਨੰਬਰ ਪਲੇਟ ਨਹੀਂ ਪੜ੍ਹਿਆ ਜਾ ਰਿਹਾ, ਜਾਂ ਉਹ ਟ੍ਰਿਪਲ ਰਾਈਡਿੰਗ ਕਰਦੇ ਨੇ। ਸੋ ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਸਪੈਸ਼ਲ ਇੱਕ ਹਫ਼ਤੇ ਲਈ ਡਰਾਈਵ ਚਲਾਈ ਜਾ ਰਹੀ ਹੈ। ਇਸ ਡਰਾਈਵ ਦੇ ਦੌਰਾਨ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰੂੰਗਾ ਕਿ ਅਗਰ ਤੁਸੀਂ ਕਿਸੇ ਵੀ ਇਸ ਤਰੀਕੇ ਦੀ ਉਲੰਘਣਾ ਪਾਏ ਗਏ ਤਾਂ ਤੁਹਾਨੂੰ ਇਸ ਚੀਜ਼ ਲਈ ਮਾਫ ਨਹੀਂ ਕੀਤਾ ਜਾਊਗਾ ਤੇ ਤੁਹਾਡੇ ਖਿਲਾਫ ਜੋ ਵੀ ਮੋਟਰ ਵਹੀਕਲ ਐਕਟ ਦੇ ਤਹਿਤ ਅਲੱਗ-ਅਲੱਗ ਸੈਕਸ਼ਨ ਨੇ, ਅਲੱਗ-ਅਲੱਗ ਚਲਾਨ ਦੀਆਂ ਧਾਰਾਵਾਂ ਨੇ, ਉਹਨਾਂ ਦੇ ਤਹਿਤ ਚਲਾਨ ਕੱਟਿਆ ਜਾਊਗਾ। ਇਸ ਕਰਕੇ ਸੀਜ਼ਨ ਦੇ ਦੌਰਾਨ ਜੋ ਟ੍ਰੈਫਿਕ ਰੂਲਸ ਨੇ ਉਹਨਾਂ ਦੀ ਪਾਲਣਾ ਕਰੋ ਤੇ ਸੁਖੀ ਆਪਣੇ ਪਰਿਵਾਰ ਦੇ ਨਾਲ ਬਾਹਰ ਅੰਦਰ ਬਾਹਰ ਜਾਓ ਜੀ।
ਸਰ, ਅਕਸਰ ਦੇਖਿਆ ਗਿਆ ਹੈ ਵੀ ਜਿਵੇਂ ਸਟੂਡੈਂਟ ਦੇ ਵਿੱਚ ਇੱਕ ਹੁੰਦਾ ਹੈ ਕਿ ਸਟੂਡੈਂਟ ਖਾਸ ਕਰਕੇ ਲੜਕੀਆਂ ਮੂੰਹ ਨੂੰ ਪੂਰਾ ਢੱਕ ਕੇ ਜਾਂਦੇ ਆ ਔਰ ਜਾਂ ਲੜਕੇ, ਔਰ ਪਤਾ ਵੀ ਨਹੀਂ ਲੱਗਦਾ ਸਰ ਵੀ ਇਹ ਕੌਣ ਹੈ, ਇਹ ਕਿੱਥੋਂ ਦੇ ਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ। ਉਹਨਾਂ ਬਾਰੇ ਸਰ ਕੀ ਕਹਿਣਾ ਚਾਹੋਗੇ?
ਜੀ, ਆਪਾਂ ਅਗਰ ਸਿਕਿਉਰਿਟੀ ਪਰਸਪੈਕਟਿਵ ਤੋਂ ਦੇਖੀਏ ਤਾਂ ਜਿਹੜੇ ਵੀ ਲੋਕ, ਸਪੈਸ਼ਲੀ ਮੁੰਡੇ, ਈਵਨ ਕੁੜੀਆਂ ਵੀ, ਜਿਹੜੇ ਵੀ ਮੂੰਹ ਢੱਕ ਕੇ ਜਾਂਦੇ ਨੇ, ਉਹ ਸਾਡੇ ਵਾਸਤੇ ਇੱਕ ਬਹੁਤ ਵੱਡਾ ਸਿਕਿਉਰਿਟੀ ਥ੍ਰੈਟ ਨੇ, ਕਿਉਂਕਿ ਅਸੀਂ ਅਮੂਮਨ ਅਸੀਂ ਵਾਰਦਾਤਾਂ ਵੇਖਦੇ ਹਾਂ ਕਿ ਜਿਹੜੇ ਵੀ ਲੋਕ ਕ੍ਰਾਈਮ ਕਰਦੇ ਨੇ ਉਹ ਆਪਣਾ ਮੂੰਹ ਢੱਕ ਕੇ ਆਉਂਦੇ ਨੇ ਤਾਂ ਕਿ ਕਿਸੇ ਵੀ ਸੀਸੀਟੀਵੀ ਦੇ ਵਿੱਚ ਕਵਰੇਜ ਨਾ ਹੋਵੇ। ਇਸ ਕਰਕੇ ਜੋ ਸਾਡੇ ਚੰਗੇ ਨਾਗਰਿਕ ਨੇ, ਆਮ ਲੋਕ ਨੇ, ਆਮ ਪਬਲਿਕ ਆ, ਤੁਸੀਂ ਕਦੇ ਵੀ ਮੂੰਹ ਨਾ ਢੱਕੋ, ਕਿਉਂਕਿ ਜੋ ਬੰਦੇ ਆਪਣੇ ਆਪ ਨੂੰ ਡਿਸਗਾਈਜ਼ ਕਰਕੇ ਮੂੰਹ ਢੱਕ ਕੇ ਇਹੋ ਜਿਹੀਆਂ ਵਾਰਦਾਤਾਂ ਕਰਦੇ ਨੇ, ਉਹ ਤੁਹਾਡੇ ਵਿੱਚ ਹੀ ਮਿਕਸ ਹੋ ਕੇ ਫਿਰ ਸਮਾਜ ਦੇ ਵਿੱਚ ਘੁੰਮਦੇ ਨੇ। ਇਸ ਕਰਕੇ ਜੇ ਆਮ ਪਬਲਿਕ, ਚੰਗਾ ਨਾਗਰਿਕ ਕੋਈ ਵੀ ਮੂੰਹ ਨਹੀਂ ਢਕੂਗਾ ਤਾਂ ਅਸੀਂ ਜੋ ਇੱਕ ਅੱਧਾ ਕ੍ਰਿਮੀਨਲ ਜਦੋਂ ਵੀ ਇਹੋ ਜਿਹੀ ਚੀਜ਼ ਮੂੰਹ ਢੱਕ ਕੇ ਜਾਊਗਾ ਤਾਂ ਸਾਨੂੰ ਬਹੁਤ ਸੌਖਾ ਹੋ ਜਾਊਗਾ ਉਹਨਾਂ ਨੂੰ ਪਹਿਚਾਨਣਾ, ਉਹਨਾਂ ਨੂੰ ਰੋਕਣਾ ਤੇ ਉਹਨਾਂ ਦੀ ਪਾਸਟ ਹਿਸਟਰੀ ਕੱਢ ਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨਾ। ਸੋ ਜੋ ਵੀ ਪਬਲਿਕ ਕਿਤੇ ਵੀ ਜਾਂਦੇ ਆ, ਸਪੈਸ਼ਲੀ ਟੂ ਵੀਲਰਸ ਵਾਲੇ, ਕਦੇ ਵੀ ਮੂੰਹ ਨਾ ਢੱਕੋ ਤਾਂ ਕਿ ਆਮ ਪਬਲਿਕ ਸੇਫ ਰਹੇ।